ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਲਾਈਨਿੰਗ ਲੱਗੂਗੀ ਤੇ ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਵਿੱਚ ਸ਼ਰਟ ਪੀਸ ਵੀ ਨੇ। ਜਿਹੜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਇਕੱਲੀ ਸ਼ਰਟ ਹੈਗੀ ਹੈ ਨਾ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਇਹਨਾਂ ਸੂਟਾਂ ਦੀ ਕੋਈ ਵੀ ਬੁਕਿੰਗ ਨਹੀਂ ਹੈਗੀ, ਜਿਵੇਂ ਜਿਵੇਂ ਪੇਮੈਂਟ ਆਈ ਜਾਊਗੀ ਉਦਾਂ ਉਦਾਂ ਆਪਾਂ ਆਰਡਰ ਹੈਗਾ ਜਿਹੜਾ ਤੁਹਾਡਾ ਕਨਫਰਮ ਕਰ ਲਾਂਗੇ ਤੇ ਨਾਲ ਦੀ ਨਾਲ ਜਿਹੜਾ ਤੁਹਾਡਾ ਪਾਰਸਲ ਹੈਗਾ ਅਗਲੇ ਦਿਨ ਲਗਾ ਦਿੱਤਾ ਜਾਊਗਾ। ਚਲੋ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ। ਸਾਰੇ ਠੀਕ ਪ੍ਰਾਈਸ ਦੇ ਸੂਟ ਨੇਗੇ ਤੇ ਟੀ ਸਟਾਰ ਬ੍ਰਾਂਡ ਦੇ ਨੇਗੇ। ਸਭ ਤੋਂ ਪਹਿਲਾਂ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ। ਕੋਈ ਇੱਕ ਸੂਟ ਅਵੇਲੇਬਲ ਹੈ, ਕੋਈ ਦੋ ਨੇਗੇ, ਉਹ ਆਪਾਂ ਅੱਜ ਵੀਡੀਓ ਪਾਈ ਹੈਗੀ। ਸਾਰੇ ਆਪਾਂ ਇਹ ਜਿਹੜੇ ਸੂਟ ਨੇਗੇ ਲੈਸ ਤੇ ਪਾਏ ਨੇਗੇ, ਮਤਲਬ ਕੋਈ ਵੀ ਇਦਾਂ ਨਹੀਂ ਹੈਗਾ ਵੀ ਜਿੰਨਾ ਪ੍ਰਾਈਸ ਪਹਿਲਾਂ ਸੀਗਾ ਉਹ ਤੇ ਪਾਏ ਨੇ, ਆਪਾਂ ਲੈਸ ਤੇ ਪਾਏ ਨੇਗੇ ਸੂਟ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਰੈਪਟਾ ਕਾਟਨ ਦਾ ਸੂਟ ਹੈਗਾ, ਲਾਈਨਿੰਗ ਇਹ ਤੇ ਲੱਗੂਗੀ। ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਤਾਂ ਤੁਸੀਂ ਕਰਾ ਸਕਦੇ ਹੋਗੇ। ਟੀ ਸਟਾਰ ਬ੍ਰਾਂਡ ਰਹੇਗਾ, ਮੈਚਿੰਗ ਸੂਟ ਰਹੂਗਾ। ਇਸ ਤਰ੍ਹਾਂ ਦੇਖੋ, ਇਹ ਸ਼ਰਟ ਆ ਜਾਊਗੀ, ਨਾਲ ਇਦਾਂ ਇਹਦੇ ਮਤਲਬ ਬਾਟਮ ਆ ਜਾਊਗੀ, ਪਲੇਨ ਫੈਬਰਿਕ ਦੀ ਬਾਟਮ ਆਊਗੀ ਤੇ ਮੈਚਿੰਗ ਸੂਟ ਮਿਲੂਗਾ ਇਹ ਤੁਹਾਨੂੰ। ਕੋਈ ਆਲ ਓਵਰ ਸੂਟ ਨਹੀਂ ਹੈਗਾ, ਟੀ ਸਟਾਰ ਬ੍ਰਾਂਡ ਰਹੂਗਾ। ਪ੍ਰਾਈਸ ਰਹੂਗਾ ਇਹਦਾ 1850 ਪਲੱਸ ਸ਼ਿਪਿੰਗ ਹੈ। ਠੀਕ ਹੈ ਜੀ। ਤੇ ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਸੋਹਣਾ ਤੇ ਪਿਆਰਾ ਜਿਹਾ ਕਲਰ ਹੈਗਾ। ਲਓ ਜੀ, ਜਦੋਂ ਇਹਨਾਂ ਸੂਟਾਂ ਨੂੰ ਆਪਾਂ ਸਟਿਚ ਕਰਵਾ ਲੈਂਦੇ ਹੁੰਦੇ ਆ ਹਨਾ, ਜਿੱਦਾਂ ਕਿ ਲੈਸਿਸ ਦਾ ਡਿਜ਼ਾਈਨ ਵਗੈਰਾ ਕਰਾ ਕੇ, ਇਹੀ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਰੈਡੀ ਹੋ ਜਾਂਦੇ ਨੇਗੇ। ਫਰਸਟ ਸੂਟ ਦਾ ਪ੍ਰਾਈਸ ਹੈਗਾ 1850। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਟਨ ਮਸਲੀਨ ਦਾ ਸੂਟ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਸ ਤਰ੍ਹਾਂ ਇਹਦੀ ਰਹੂਗੀ ਬਾਟਮ ਰਹੂਗੀ ਲਾਈਨਾਂ ਵਾਲੀ ਤੇ ਇਸ ਤਰ੍ਹਾਂ ਇਹ ਮਤਲਬ ਰਹੂਗੀ ਸ਼ਰਟ। ਪ੍ਰਾਈਸ ਇਹਦਾ ਰਹੂਗਾ 1250 ਪਲੱਸ ਸ਼ਿਪਿੰਗ ਹੈ। ਲਓ ਜੀ, ਤੇ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤੇ ਲਗਵਾ ਸਕਦੇ ਹੋ, ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਇਹਨੂੰ ਸਿਲਾਈ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਤੇ ਨੈਕਸਟ ਸੂਟ ਹੈਗਾ ਜੀ ਆਪਣੇ ਕੋਲੇ ਜਾਰਜਟ ਦੀ ਸ਼ਰਟ ਪਈ ਹੈਗੀ, ਫੁੱਲ ਪਿਓਰ ਜਾਰਜਟ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ 1500। ਜੇ ਤੁਸੀਂ ਮੈਚਿੰਗ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਉਹਦੇ ਐਕਸਟਰਾ ਚਾਰਜੇਸ ਹੋ ਜਾਣਗੇ, 2000 ਪਲੱਸ ਸੂਟ ਪੈ ਜਾਊਗਾ। ਤੇ ਕੱਲੀ ਸ਼ਰਟ ਹੈ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਇਹਨੂੰ ਪਿੰਕ ਬਾਟਮ ਜਾਂ ਕਰੀਮ ਨਾਲ ਤੁਸੀਂ ਲੈ ਸਕਦੇ ਹੋਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਕੱਲੀ ਸ਼ਰਟ ਤਾਂ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਪ੍ਰਾਈਸ ਇਹਦਾ 1500 ਰਹੂਗਾ। ਫੁੱਲ ਪਿਓਰ ਜਾਰਜਟ ਹੈ, ਇਦਾਂ ਤੁਹਾਨੂੰ ਸਟੈਂਪ ਲੱਗੀ ਮਿਲੂਗੀ ਟੀ ਸਟਾਰ ਬ੍ਰਾਂਡ ਦੀ। ਠੀਕ ਹੈ ਜੀ। ਇੱਕ ਆਪਣੇ ਕੋਲੇ ਇਹ ਵਾਲੀ ਸ਼ਰਟ ਅਵੇਲੇਬਲ ਹੈਗੀ ਤੇ ਇੱਕ ਆਪਣੇ ਕੋਲੇ ਬਰਬਰੀ ਦੀ ਸ਼ਰਟ ਪਈ ਹੈਗੀ, ਚਿਨਾਰ ਬਰਬਰੀ ਦੀ ਸ਼ਰਟ ਹੈਗੀ ਤੇ ਫੁੱਲ ਪਿਓਰ ਬਰਬਰੀ ਦਾ ਇਹ ਸੂਟ ਹੈਗਾ, ਚਿਨਾਰ ਫੈਬਰਿਕ ਹੈਗਾ, ਚਿਨਾਰ ਬ੍ਰਾਂਡ ਹੈਗਾ, ਸੌਰੀ। ਲਓ ਜੀ, ਬਰਬਰੀ ਇਹਦਾ ਫੈਬਰਿਕ ਹੈਗਾ ਤੇ ਇਸ ਤਰ੍ਹਾਂ ਇਹ ਬਹੁਤ ਸੋਹਣੀ ਪੈਰਟ ਜਿਹੀ ਸ਼ਰਟ ਹੈਗੀ, ਬਿਲਕੁਲ ਇਦਾਂ ਪਰਫੈਕਟ ਕਲਰ ਆ ਰਿਹਾ ਹੈਗਾ। ਇਹਨੂੰ ਤੁਸੀਂ ਗ੍ਰੀਨ ਬਾਟਮ ਨਾਲ ਹੈ ਜਿਹੜਾ ਪਹਿਨ ਸਕਦੇ ਹੋਗੇ। ਜੇ ਤੁਹਾਡੇ ਕੋਲ ਬਾਟਮ ਅਵੇਲੇਬਲ ਹੈਗੀ ਹੈਗੀ ਤਾਂ ਤੁਸੀਂ ਉਹਦੇ ਨਾਲ ਇਹ ਮੈਚ ਕਰ ਸਕਦੇ ਹੋਗੇ। ਠੀਕ ਹੈ ਜੀ। ਪ੍ਰਾਈਸ ਇਹਦਾ ਰਹੂਗਾ ਜੀ 1500। ਲਓ ਜੀ, ਤੇ ਫਿਰ ਨੈਕਸਟ ਆ ਜਾਊਗਾ ਜੀ ਟੈਬੀ ਦਾ ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਲੈ ਸਕਦੇ ਹੋਗੇ। ਜੇ ਤੁਸੀਂ ਸ਼ਰਟ ਬਾਏ ਕਰਨੀ ਹੈਗੀ ਤਾਂ 1250 ਦੀ ਕੱਲੀ ਸ਼ਰਟ ਹੈਗੀ। ਜੇ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋਗੇ ਤਾਂ 2500 ਦਾ ਹੀ ਸੂਟ ਮਿਲੂਗਾ ਤੁਹਾਨੂੰ ਟੈਬੀ ਦਾ। ਠੀਕ ਹੈ ਜੀ, ਇਹ ਵੀ ਚਿਨਾਰ ਟੈਬੀ ਹੈਗੀ। ਲਓ ਜੀ। ਫਿਰ ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਟਿਸ਼ੂ ਦੇ ਕਾਫੀ ਜ਼ਿਆਦਾ ਪ੍ਰਿੰਟ ਨੇਗੇ, ਬਹੁਤ ਜ਼ਿਆਦਾ ਸੇਲ ਹੋਏ ਨੇ ਇਹ ਵਾਲੇ ਸੂਟ। ਕਲਰ ਤੁਸੀਂ ਦੇਖ ਸਕਦੇ ਹੋ, ਨਾਲ ਹੀ ਮੈਚ ਕਰਦੀਆਂ ਬਾਟਮ ਨੇਗੀਆਂ ਟਿਸ਼ੂ ਦੀਆਂ ਤੇ ਪ੍ਰਾਈਸ ਇਹਦਾ ਮਿਲੂਗਾ ਜੀ ਤੁਹਾਨੂੰ 1550 ਤੇ ਬਹੁਤ ਜਾਇਜ਼ ਰੇਟ ਦੇ ਉੱਪਰ ਇਹ ਸੂਟ ਨੇਗੇ। ਤੇ ਆਪਣਾ ਤੁਸੀਂ ਜਿੱਦਾਂ ਵੀ ਇਹਨੂੰ ਪਾਰਟੀ ਵੇਅਰ ਬਣਾਉਣਾ ਹੈਗਾ ਹਨਾ, ਜਿਵੇਂ ਮਰਜ਼ੀ ਤੁਹਾਨੂੰ ਕੋਈ ਛੋਟਾ ਮੋਟਾ ਫੰਕਸ਼ਨ ਹੈਗਾ ਤਾਂ ਤੁਸੀਂ ਇਹਨਾਂ ਨੂੰ ਪਹਿਨ ਸਕਦੇ ਹੋਗੇ। ਇਹਦੇ ਵਿੱਚ ਆ ਜਾਊਗਾ ਜੀ ਇੱਕ ਬਲੈਕ ਕਲਰ ਆ ਜਾਊਗਾ, ਸੌਰੀ, ਕਾਫੀ ਕਲਰ ਆ ਜਾਊਗਾ। ਇਦਾਂ ਦੇਖੋ, ਇਹ ਵਾਲਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਪ੍ਰਿੰਟ ਸੇਮ ਵੀ ਨੇ, ਵਿੱਚ ਅਲੱਗ-ਅਲੱਗ ਵੀ ਨੇ। ਲਓ ਜੀ, ਠੀਕ ਹੈ ਜੀ, ਪ੍ਰਾਈਸ ਇਹਦਾ ਹੈਗਾ ਜੀ 1550, ਬਹੁਤ ਜਾਇਜ਼ ਪ੍ਰਾਈਸ ਦੇ ਉੱਪਰ ਸੂਟ ਨੇਗੇ। ਤੇ ਇਦਾਂ ਨੈਕਸਟ ਪ੍ਰਿੰਟ ਆ ਜਾਊਗਾ ਇਹ ਵਾਲਾ। ਲਓ ਜੀ, ਕੋਈ ਵੀ ਤੁਹਾਨੂੰ ਅੱਗੇ ਫੰਕਸ਼ਨ ਆ ਰਿਹਾ ਹੈਗਾ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਲੈ ਕੇ ਰੱਖ ਸਕਦੇ ਹੋਗੇ, ਕਿਉਂਕਿ ਇੰਨੇ ਜਾਇਜ਼ ਰੇਟ ਦੇ ਵਿੱਚ ਦੁਬਾਰਾ ਫੇਰ ਆਪਾਂ ਨਹੀਂ ਮਤਲਬ ਵੀਡੀਓ ਆਉਣੀ ਹੈਗੀ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਲੈ ਕੇ ਰੱਖ ਸਕਦੇ ਹੋਗੇ। ਜਦੋਂ ਤੁਹਾਨੂੰ ਕੋਈ ਵੀ ਫੰਕਸ਼ਨ ਆਉਂਦਾ ਹੈਗਾ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇਹਦੇ ਵਿੱਚ ਇੱਕ ਕਲਰ ਆ ਜਾਊਗਾ ਫਰੋਜ਼ੀ। ਕਲਰ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਬਿਲਕੁਲ ਪਰਫੈਕਟ ਕਲਰ ਆ ਰਹੇ ਨੇਗੇ ਮੇਰੇ ਫੋਨ ਦੇ ਵਿੱਚ। ਲਓ ਜੀ, ਫਿਰ ਆ ਜਾਊਗਾ ਜੀ ਮਸਟਰਡ ਸ਼ੇਡ ਆ ਜਾਊਗਾ, ਇਹਦੇ ਨਾਲ ਮਸਟਰਡ ਬਾਟਮ ਹੈ ਪਲੇਨ। ਲਓ ਜੀ, ਪ੍ਰਿੰਟ ਤੁਸੀਂ ਦੇਖੋ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇਗੇ। ਫਿਰ ਆ ਜਾਊਗਾ ਜੀ ਮਾਊਸ, ਦੇਖੋ, ਇਹਦੇ ਨਾਲ ਵੀ ਪਲੇਨ ਬਾਟਮ ਹੈਗੀ ਇੱਦਾਂ। 1550 ਪ੍ਰਾਈਸ ਹੈ। ਜਿਸ ਤਰ੍ਹਾਂ ਫੈਬਰਿਕ ਹੈ, ਸਟੱਫ ਹੈ, ਕੁਆਲਿਟੀ ਹੈਗੀ, ਉਸ ਤਰ੍ਹਾਂ ਬਹੁਤ ਜਾਇਜ਼ ਰੇਟ ਹੈਗਾ। ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਮੈਚਿੰਗ ਸੂਟ ਹੈਗਾ, ਬਟਰ ਕਾਟਨ ਦੇ ਵਿੱਚ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਮੈਚਿੰਗ ਸੂਟ, ਟੀਸਟਾ ਬ੍ਰਾਂਡ ਦਾ ਹੈਗਾ ਤੇ ਪ੍ਰਾਈਸ ਇਹ ਤੁਹਾਨੂੰ ਮਿਲੂਗਾ ਜੀ 2000। ਲਓ ਜੀ, ਦੇਖੋ, ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਪਲੇਨ ਤੇ ਇਹਦਾ ਪ੍ਰਾਈਸ ਹੈਗਾ ਜਿਹੜਾ ਤੁਹਾਨੂੰ 2000 ਲੱਗੂਗਾ ਤੇ ਵਿਦ ਸ਼ਿਪਿੰਗ ਹੈਗੀ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਬਟਰ ਕਾਟਨ ਦਾ ਸੂਟ ਆ ਜਾਊਗਾ ਰੈੱਡ ਕਲਰ ਦੇ ਵਿੱਚ। ਆਪਾਂ ਗ੍ਰੀਨ ਕਾਫੀ ਸੇਲ ਕਰ ਚੁੱਕੇ ਆਂਗੇ। ਲਓ ਜੀ, ਇਹਦਾ ਪ੍ਰਾਈਸ ਵੀ ਆਲ ਓਵਰ ਦਾ ਤੁਹਾਨੂੰ 2000 ਹੈਗਾ। ਠੀਕ ਹੈ ਜੀ, ਮੈਚਿੰਗ ਲੈਣਾ ਚਾਹੁੰਦੇ ਤਾਂ ਤੁਸੀਂ ਕਰੀਮ ਸਲਵਾਰ ਨਾਲ ਇਹਨੂੰ ਲਗਾ ਸਕਦੇ ਹੋਗੇ। ਮੈਚਿੰਗ ਦਾ ਪ੍ਰਾਈਸ ਹੈਗਾ 1550।
ਫਿਰ ਇਸ ਤੋਂ ਬਾਅਦ ਆ ਜੂਗਾ ਜੀ ਬਰਬਰੀ ਦਾ ਸੂਟ ਹੈਗਾ, ਮੈਚਿੰਗ ਹੈਗਾ ਤੇ ਇਸ ਤਰ੍ਹਾਂ ਸ਼ਰਟ ਰਹੂਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਤੇ ਨਾਲ ਇਸ ਤਰ੍ਹਾਂ ਬਾਟਮ ਹੈਗੀ। ਇਹਦਾ ਪ੍ਰਾਈਸ ਤੁਹਾਨੂੰ ਰਹੂਗਾ ਜੀ 1750। ਲਓ ਜੀ, ਪਲੱਸ ਵਿਦ ਸ਼ਿਪਿੰਗ ਹੈਗੀ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਆਰਡਰ ਹੈਗਾ ਜਿਹੜਾ ਆਪਣਾ ਤੁਸੀਂ ਫਾਸਟਲੀ ਕਰ ਦਿਓ, ਕਿਉਂਕਿ ਰਿਪੀਟ ਸੂਟ ਨੇਗੇ ਜਿਹੜੇ, ਇਹ ਨਹੀਂ ਮਿਲਣੇ ਹੈਗੇ। ਕੋਈ ਇੱਕ ਸੂਟ ਅਵੇਲੇਬਲ ਸੀਗਾ, ਕੋਈ ਦੋ ਸੀਗਾ। ਬਹੁਤ ਆਪਾਂ ਠੀਕ ਪ੍ਰਾਈਸ ਦੇ ਉੱਪਰ ਜਿਹੜੇ ਇਹ ਸੂਟ ਨੇਗੇ ਤੁਹਾਨੂੰ, ਮਤਲਬ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਹੈ ਵੀ ਸਾਨੂੰ ਠੀਕ ਪ੍ਰਾਈਸ ਦੇ ਉੱਪਰ ਸੂਟ ਚਾਹੀਦੇ ਨੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਿਹੜੇ ਸੂਟ ਨੇਗੇ, ਇੱਕ ਜਾਂ ਦੋ ਅਵੇਲੇਬਲ ਹੈਗੇ ਨੇਗੇ। ਤੇ ਪਲੀਜ਼ ਹਨਾ, ਕੋਈ ਵੀ ਭੈਣ ਹੁਣ ਪੇਮੈਂਟ ਕਰੂਗੀ, ਮੈਨੂੰ ਪੁੱਛ ਕੇ ਕਰੇ ਵੀ ਹਾਂ ਅਸੀਂ ਪੇਮੈਂਟ ਕਰ ਸਕਦੇ ਆਂਗੇ ਤਾਂ ਹਨਾ। ਤੁਸੀਂ ਇੱਦਾਂ ਡਾਇਰੈਕਟ ਪੇਮੈਂਟ ਨਾ ਕਰਿਓ, ਫਿਰ ਮੈਂ ਤੁਹਾਨੂੰ ਹਨਾ ਵਾਪਸ ਪੇਮੈਂਟ ਕਰਦੀ ਆਂਗੀ। ਪਹਿਲਾਂ ਤੁਸੀਂ ਪੁੱਛ ਕੇ ਹੀ ਪੇਮੈਂਟ ਕਰਿਓ ਵੀ ਇਹ ਅਵੇਲੇਬਲ ਹੈਗਾ ਗਾ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇੱਕ ਜਾਂ ਦੋ ਸੂਟ ਨੇਗੇ। ਅੱਜ ਵਾਲੇ ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਠੀਕ ਪ੍ਰਾਈਸ ਦੇ ਉੱਪਰ ਨੇ, ਜਿੱਦਾਂ ਟੀ ਸਟਾਰ ਚਿਨਾਰ ਬ੍ਰਾਂਡ ਦੇ ਸੂਟ ਨੇਗੇ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਕੋਈ ਇਹ ਵੀ ਆਪਾਂ ਤਾਂ ਥੋੜ੍ਹਾ ਜਿਹਾ ਡਿਸਕਾਊਂਟ ਕੀਤਾ ਹੈਗਾ, ਲੈਸ, ਕਿਉਂਕਿ ਮੇਰੇ ਕੋਲ ਇੱਕ ਸੂਟ ਰਹਿ ਗਿਆ ਸੀਗਾ, ਕੋਈ ਦੋ ਰਹਿ ਗਏ ਸੀਗੇ। ਕੁਛ ਕੁ ਸੂਟ ਸੀਗੇ ਜਿਹੜੇ ਆਪਾਂ ਨਵੇਂ ਪਾਏ ਸੀਗੇ, ਜਿੱਦਾਂ ਕਿ ਟਿਸ਼ੂ ਦੇ ਮੇਰੇ ਕੋਲੇ ਨਿਊ ਆਏ ਸੀਗੇ, ਇਹ ਆਪਾਂ ਨਵੇਂ ਪਾਏ ਨੇਗੇ ਸਾਰੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਦੇਣਾ ਹੈਗਾ ਤੇ ਆਰਡਰ ਵਾਲਾ ਨੰਬਰ ਆਪਣਾ ਹੈਗਾ 8557905009। ਉਹ 'ਤੇ ਜਾ ਕੇ ਤੁਸੀਂ ਮੈਨੂੰ WhatsApp message ਕਰਨਾ ਹੈਗਾ। ਜਦੋਂ ਤੁਹਾਨੂੰ ਪੇਮੈਂਟ ਕਰਨ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣਾ ਹੈ। ਸਕਰੀਨਸ਼ਾਟ ਭੇਜਣ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਹੈਗਾ ਮੈਨੂੰ ਸੈਂਡ ਕਰ ਦੇਣਾ ਹੈਗਾ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।